ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੇ ਆਪਾਂ ਸ਼ੁਰੂ ਕਰਨ ਲੱਗੇ ਆਂ ਬਲੌਗ। ਇਹ ਬਲੌਗ ਹੈਗਾ ਸੋਲਾਂ ਮਾਰਚ ਦਾ, ਤੇ ਸੋਲਾਂ ਮਾਰਚ ਨੂੰ ਸੀਗਾ ਸ਼ਹੀਦ ਬਾਬਾ ਤੇਗਾ ਸਿੰਘ ਜੀ ਦੀ ਬਰਛੀ ਸੀਗੀ, ਤੇ ਇੱਥੇ ਆਪਾਂ ਜਾ ਰਹੇ ਸੀਗੇ ਬਰਛੀ ਤੇ ਪਿੰਡ ਚੰਦ ਪੁਰਾਣਾ। ਚੰਦ ਪੁਰਾਣੇ ਆਪਾਂ ਚੱਲੇ ਸੀਗੇ ਤੇ ਚਾਚੀ ਕੇ ਲੈ ਕੇ ਚੱਲੇ ਸੀਗੇ ਟਰਾਲਾ, ਤੇ ਉਹ ਕਹਿ ਕੇ ਗਏ ਸੀਗੇ ਆ ਕੇ ਘਰੇ ਵੀ ਤੁਸੀਂ ਵੀ ਜ਼ਰੂਰ ਚੱਲਿਓ ਨਾਲ। ਤੇ ਫਿਰ ਜਲਦੀ ਜਲਦੀ ਕੰਮ ਆਪਾਂ ਸਾਜਰੇ ਸਾਜਰੇ ਨਿਬੇੜ ਕੇ, ਤਕਰੀਬਨ ਟਾਈਮ ਸਵਾ ਕੁ ਦਸ ਦਾ ਹੋਇਆ ਸੀਗਾ ਤੇ ਉਦੋਂ ਆਪਾਂ ਤੁਰਨ ਲੱਗੇ ਸੀ। ਸਾਰਿਆਂ ਦੀ ਫਿਰ video ਬਣਾਈ ਟਰਾਲੇ 'ਚ ਚੜ੍ਹਦਿਆਂ ਦੀ, ਤੇ ਫਿਰ ਆਪਾਂ ਚਲੇ ਗਏ ਚੰਦ ਪੁਰਾਣੇ ਨੂੰ, ਰਵਾਨਾ ਹੋਏ ਇੱਥੋਂ। ਤੇ ਜੇ video ਨੂੰ ਪਹਿਲੀ ਵਾਰ ਦੇਖਦੇ ਹੁੰਨੇ ਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਉਦੋਂ ਬਾਅਦ 'ਚੋਂ ਆਪਾਂ ਪਹੁੰਚ ਗਏ ਸੀਗੇ ਚੰਦ ਪੁਰਾਣਾ। ਇੱਥੇ ਆਪਾਂ ਸਰੋਵਰ ਤੇ ਮੂੰਹ ਹੱਥ ਧੋਤਾ ਸਾਰੇ ਜਾਣਿਆਂ ਨੇ, ਤੇ ਮੂੰਹ ਹੱਥ ਧੋ ਕੇ ਆਪਾਂ ਫਿਰ ਚੱਲੇ ਗੁਰੂ ਸਾਹਿਬ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ, ਮੱਥਾ ਟੇਕਣ ਵਾਸਤੇ। ਸਰੋਵਰ ਤੋਂ ਜਿੰਨੇ ਵੀ ਜਾਣੇ ਸੀਗੇ ਸਾਰਿਆਂ ਨੇ ਮੂੰਹ ਹੱਥ ਧੋ ਕੇ ਤੇ ਫਿਰ ਆਪਾਂ ਉੱਧਰ ਨੂੰ ਚਲੇ ਗਏ ਸੀਗੇ। ਮੈਂ ਖੁਸ਼ੀ ਜੋਤੀ ਨੂੰ ਫੜਾ ਕੇ ਫੋਨ, ਮੈਂ ਕਿਹਾ video ਬਣਾ ਲਾ, ਤੇ ਮੈਂ ਵੀ ਮੈਂ ਕਿਹਾ ਮੈਂ ਮੂੰਹ ਹੱਥ ਧੋ ਲਾਂ, ਉਹਨੇ video ਬਣਾਈ ਸੀਗੀ। ਉਦੋਂ ਬਾਅਦ ਚੋਂ ਆਪਾਂ ਇੱਥੇ ਦਰਬਾਰ ਸਾਹਿਬ ਦੇ ਵਿੱਚ ਆ ਗਏ ਸੀਗੇ, ਮੱਥਾ ਟੇਕ ਕੇ ਦਰਬਾਰ ਸਾਹਿਬ ਦੇ ਵਿੱਚ। ਤੇ ਇਹ ਸੀਗਾ ਸੰਤ ਬਾਬਾ ਨਛੱਤਰ ਸਿੰਘ ਜੀ, ਜਿਹੜੇ ਇੱਦੋਂ ਬਾਬਾ ਜੀ ਤੋਂ ਪਹਿਲਾਂ ਸੀਗੇ ਹੈ ਨਾ, ਬਾਬਾ ਜੀ ਸੇਵਾਦਾਰ ਸੀਗੇ, ਉਹਨਾਂ ਦੀ ਜਗ੍ਹਾ ਬਣੀ ਹੋਈ ਆ। ਇਹ ਥੋੜ੍ਹਾ ਜਿਹਾ ਪਿੱਛੇ ਜੇ ਹਟ ਕੇ ਬਣੀ ਆ। ਮੇਨ ਦਰਬਾਰ ਸਾਹਿਬ ਹੈਗਾ ਪੌੜੀਆਂ ਚੜ੍ਹ ਕੇ ਜਾਈਦਾ ਉੱਪਰ, ਤੇ ਫਿਰ ਸੰਤ ਬਾਬਾ ਤੇਗਾ ਸਿੰਘ ਜੀ ਦੀ ਇਹ ਜਗ੍ਹਾ ਨਾਲ ਹੀ। ਤੇ ਉੱਥੋਂ ਸ਼ਾਇਦ video ਨਹੀਂ ਸੀਗੀ ਬਣਾਈ। ਹਾਂ, ਉੱਥੇ ਅਰਦਾਸ ਹੁੰਦੀ ਆ, ਜੇ ਕਿਸੇ ਦੀ ਵੀ ਮਨੋਕਾਮਨਾ ਹੋਵੇ, ਆਪਾਂ ਆਪਦੇ ਦਿਲ ਦੀ ਭਾਵਨਾ ਨੂੰ ਲੈ ਕੇ, ਤੇ ਉੱਥੇ ਬਾਬਾ ਜੀ ਫਿਰ ਅਰਦਾਸ ਕਰ ਦਿੰਦੇ ਆ। ਇੱਥੇ ਆਪਾਂ ਸੰਤ ਬਾਬਾ ਨਛੱਤਰ ਸਿੰਘ ਜੀ ਦੀ ਜਗ੍ਹਾ ਤੇ, ਤੇ ਉਹਦੇ ਪਾਸੇ ਐ ਵਧੀਆ ਸੋਹਣਾ ਬਣਿਆ ਹੋਇਆ ਕਿਰਸਾਨ ਬਣਾਇਆ ਵਾ, ਸ਼ੇਰ, ਹਿਰਨ, ਘਾਹ ਲਾਇਆ, ਬਹੁਤ ਸੋਹਣਾ ਵਿਊ ਸੀਗਾ ਇੱਥੇ, ਗਰੀਨਰੀ ਬਹੁਤ ਜ਼ਿਆਦਾ ਸੀਗੀ। ਤੇ ਫਿਰ ਆਪਾਂ ਇੱਥੋਂ video ਕਲਿੱਪ ਥੋੜ੍ਹੀ ਜਿਹੀ ਲੈ ਕੇ ਸੋਹਣਾ ਲੱਗ ਰਿਹਾ ਸੀਗਾ। ਬਾਬਾ ਜੀ ਦਾ ਜਗ੍ਹਾ ਬਹੁਤ ਵੱਡੀ ਹੈ, ਬਹੁਤ ਖੁੱਲ੍ਹੀ ਹੈ ਅਤੇ ਬਹੁਤ ਨਾ ਸੋਹਣੀ ਹੈ ਜਗ੍ਹਾ। ਅਤੇ ਇੱਥੇ ਠੰਡੀ ਠੰਡੀ ਹਵਾ ਆ ਰਹੀ ਸੀਗੀ। ਮੈਂ ਕਿਹਾ ਚੱਲ ਦੋ ਮਿੰਟ ਨਾਲੇ ਤਾਂ ਬੈਠ ਕੇ ਅਰਦਾਸ ਬੇਨਤੀ ਕਰਦੇ ਹਾਂ ਅਤੇ ਨਾਲੇ ਥੋੜ੍ਹਾ ਜਿਹਾ ਵੀ ਹੋ ਗਿਆ ਸੀਗਾ, ਐਂ ਤੁਰ ਕੇ ਹੀ ਗਏ, ਕਿੰਨੀ ਵਾਟ ਤੁਰੀਆਂ ਗਈਆਂ ਤੁਰੀਆਂ ਗਈਆਂ। ਮੈਂ ਕਿਹਾ ਚੱਲ ਹੁਣ ਇੱਥੇ ਦੋ ਕੁ ਮਿੰਟ ਬੈਠ ਕੇ ਅਤੇ ਵੀ ਬਹਿ ਜਾਂਦੇ ਹਾਂ, ਨਾਲੇ ਆਪਾਂ ਅਰਦਾਸ ਬੇਨਤੀ ਕਰ ਲੈਂਦੇ ਹਾਂ। ਜੋਤੀ ਇੱਥੇ ਬਣਾ ਰਹੀ ਸੀਗੀ video. ਅਸੀਂ ਸਾਰੇ ਜਾਣੇ ਬੈਠੇ ਸੀਗੇ ਅਤੇ ਉਦੋਂ ਬਾਅਦ 'ਚੋਂ ਆਪਾਂ ਬਾਹਰ ਆ ਰਹੇ ਸੀਗੇ ਇੱਥੇ। ਇੱਥੋਂ ਫਿਰ ਮੈਂ ਪੂਰੇ ਗੁਰਦੁਆਰਾ ਸਾਹਿਬ ਦੀ ਲਿਆ ਵਿਊ। ਦੂਰ ਤੋਂ ਸੰਗਤ ਬਹੁਤ ਜ਼ਿਆਦਾ ਸੀਗੀ, ਸੰਗਤ ਦਾ ਕਾਫੀ ਇਕੱਠ ਸੀਗਾ। ਅਤੇ ਆਪਾਂ video ਬਣਾ ਇੱਥੋਂ ਆਪਾਂ ਬਾਹਰ ਟਾਈਮ ਤਕਰੀਬਨ ਵੱਜ ਗਿਆ ਸੀਗਾ, ਡੇਢ ਕੁ ਦਾ ਟਾਈਮ ਹੋ ਗਿਆ ਸੀਗਾ ਅਤੇ ਆਪਾਂ ਬਾਹਰ ਆ ਰਹੇ ਸੀਗੇ। ਇੱਥੋਂ ਮੱਥਾ ਟੇਕ ਕੇ ਇੱਕ ਹੋਰ ਉਰੇ ਜਗ੍ਹਾ ਬਣੀ ਵੀ ਸੀਗੀ, ਉੱਥੇ ਵੀ ਫਿਰ ਮੱਥਾ ਟੇਕਿਆ। ਅਤੇ ਇੱਥੋਂ ਫਿਰ ਮੈਂ ਚਾਲੀ ਪੰਤਾਲੀ ਮਿੰਟ ਦੀ video ਦਾ ਵਿਊ ਲਿਆ। ਚਲੋ ਜੀ।